ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਰ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਮੱਝ ਵਿਕਾਊ ਆ ਜੀ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਨਾਮ ਲਵਦੀਪ ਬਾਈ।
ਪਿੰਡ?
ਝਾਰ ਵਾਲੀ ਕੋਠੀ।
ਜ਼ਿਲ੍ਹਾ?
ਬਰਨਾਲਾ ਜੀ।
ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਈ ਆ?
ਇਹ ਵੀਰੇ ਤੀਜੇ ਸੂਏ ਹੈ ਜੀ।
ਠੀਕ ਆ, ਬੱਚਾ?
ਬੱਚਾ ਹੈ ਨਹੀਂ ਵੀਰੇ, ਬੱਚਾ ਮੰਗਦੇ ਆ ਜੀ।
ਆਪਣੇ ਕੋਲ ਵੀਡੀਓ ਹੈਗੀ ਇਹਦੀ?
ਹਾਂ, ਵੀਡੀਓ ਪਈ ਹੈ ਜੀ ਆਪਣੇ ਕੋਲ।
ਰੇਟ ਖਿੱਚ ਕੇ ਜਿਹਦਾ।
ਰੇਟ ਜੀ 75 ਆ ਬਸ।
ਦੇਣ ਲੈਣ?
ਬਸ 2000 ਰੁਪਇਆ ਛੱਡਾਂਗੇ।
72,000, 73,000 ਦੀ ਬਾਈ ਕਹਿੰਦਾ ਦੇਵਾਂਗੇ ਭਰਾ। ਤੇ ਦੁੱਧ ਕਿੰਨਾ ਦੱਸਿਆ?
ਦੁੱਧ ਵੀ ਹੁਣ ਹੈਗਾ 7।
7 ਲੀਟਰ ਹੈਗੀ ਬਾਕੀ।
ਦੁੱਧ ਤਾਂ ਵੱਧ ਸੀ, ਬੱਚੇ ਦਾ ਘੱਟ ਸੀ ਥੋੜਾ ਜਿਹਾ।
ਠੀਕ ਆ, 10 ਕੁ ਦਿਨ ਹੋ ਗਏ। ਬਾਕੀ ਬਾਈ ਕਹਿੰਦਾ ਵੀਡੀਓ ਹੈਗੀ ਬਾਈ ਕੋਲ ਭਰਾ। ਰੇਟ ਬਾਈ ਨੇ ਬਿਲਕੁਲ ਤੋਕੜਾਂ ਵਾਲੀ ਮੰਗਿਆ। ਜੇ ਕਿਸੇ ਬਾਈ ਨੇ ਲੈਣੀ ਆ ਤਾਂ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। 73,000 ਦੀ ਮੱਝ ਬਾਈ ਤੁਹਾਡੇ ਘਰੇ ਆ ਜੂਗੀ। ਜੇ ਕਿਸੇ ਭਰਾ ਨੇ ਲੈਣਾ, ਚਾਹੇ ਦੋ ਡੰਗ ਚੋ ਕੇ, ਤਿੰਨ ਡੰਗ ਚੋ ਕੇ, ਬਾਈ ਕਹਿੰਦਾ ਤਸੱਲੀ ਕਰਕੇ ਲਿਜਾ ਦੇ ਭਰਾ। ਲਓ ਜੀ, ਠੀਕ ਆ ਜੀ। ਬਾਕੀ ਤੋਰਾ ਤਾਰਾ ਕਰਮਾਂ ਵਾਲੀ ਦਾ ਵੱਡੀ ਵੀਡੀਓ 'ਚ ਦਿਖਾਇਆ ਵਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਮੇਰੇ ਵੀਰੋ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਓਕੇ ਬਾਈ ਜੀ।